ਲਓ ਜੀ, ਅੱਜ ਆਏ ਸੀ ਆਪਾਂ ਬਾਈ ਗੁਰਵਿੰਦਰ ਕੋਠੇ ਕੋਲ ਰਾਜਸਥਾਨ, ਤੇ ਦੋ ਕੁ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ। ਦੋਨੋਂ ਭੈਣ ਭਰਾ ਆ ਤੇ ਸ਼ੌਂਕ ਕਰਾਉਣੇ ਆ ਤੁਹਾਨੂੰ ਦੋਨਾਂ ਦਾ। ਸਭ ਤੋਂ ਪਹਿਲਾਂ ਦਿਖਾਓ ਜੀ ਕਬੂਤਰ, ਚਿੱਟੀ ਤੇ ਦੂਜੇ ਪਾਸੋਂ
ਬਰੜਾ।
ਬੜਾ ਹੀ ਚਿੱਟੀ ਕਾਲੀ ਦਾ। ਤੇ ਸੱਤ ਬਾਜ਼ੀਆਂ ਛੁੱਟਿਆ ਬਾਈ ਇਹ?
ਸੱਤ ਛੁੱਟਿਆ ਬਈ।
ਪਹਿਲੀ ਛੁੱਟਿਆ ਸੀ ਔੜਕੀ, ਹਨਾ?
ਆਹ ਦੱਸਿਆ ਹੀ ਤੈਨੂੰ।
ਔੜਕੀ ਇਕੱਲਾ ਰਹਿ ਗਿਆ ਸੀ, ਫਿਰ ਤਿੰਨ ਵਾਰੀ ਵੀ ਇਕੱਲਾ ਰਹਿ ਗਿਆ ਰਾਜਸਥਾਨ 'ਚ, ਫਿਰ ਤਿੰਨ ਵਾਰੀ ਸਾਂਝੀ ਹੋਈ ਆ, ਫਿਰ ਤਿੰਨ ਵਾਰੀ ਛੁੱਟਿਆ ਨਾ, ਫਿਰ ਸਾਂਝੀ ਹੋਈ। ਪੰਜਵੀਂ ਬਾਜੀ ਫਿਰ ਹਰ ਗਿਆ ਤਿੰਨ ਵਾਰੀ, ਫਿਰ ਛੇ ਇਹ ਵੀ ਹਰਿਆ, ਫਿਰ ਪੰਜ ਵਾਰੀ ਫਿਰ ਜਿੱਤਿਆ ਨਾ। ਤੇ ਡੰਡੇ ਵਾਲਾ ਵੱਜਦਾ ਸੀ, ਡੰਡਾ ਮਾਰਿਆ ਹੁੰਦਾ ਸੀ।
ਡੰਡੇ ਵਾਲਾ ਕਬੂਤਰ ਸੀ ਇਹ। ਡੰਡਾ ਮਾਰਿਆ ਸੀਗਾ।
ਆਹ ਇਹਦੀ ਭੈਣ ਹੈ ਜੀ।
ਨਾਲ।
ਖੱਟੀਆਂ ਦੀ। ਤੇ ਇਹ ਲੈ ਕੇ ਜਾਂਦਾ ਰੇਨੂ, ਇਹਨੂੰ ਜ਼ਿਆਦਾ ਜਾਣਕਾਰੀ ਆ। ਮੈਂ ਤਾਂ ਪੁੱਛਿਆ, ਇਹਨਾਂ ਨੇ ਮੈਨੂੰ ਦੱਸਿਆ। ਤੇ ਇਹ ਛੁੱਟੀ ਹੈ ਖਾਟਾਂ, ਉੱਥੇ ਜਿੱਤੀ, ਫਿਰ ਤਿੰਨ ਵਾਰੀ ਛੁੱਟੀ, ਉੱਥੇ ਵੀ ਜਿੱਤੀ ਆ। ਫਿਰ ਬਾਦਲ ਚੱਕ ਲਾਸਟ ਚ ਹਰ ਗਈ, ਤੁਰ ਗਈ ਸੀ, ਹਾਕਮਾਬਾਦ ਆ ਗਈ ਸੀ ਨਾ?
ਹਾਕਮਾਬਾਦ ਆ ਗਈ।
ਹਾਕਮਾਬਾਦ ਆ ਗਈ ਸੀ।
ਬਹੁਤ ਕਬੂਤਰ ਆ ਗਏ ਸੀ ਉੱਥੇ ਹਾਕਮਾਬਾਦ।
ਹਾਂ, ਉੱਥੇ ਮੁੜ ਕੇ 1000 ਰੁਪਏ ਮੁੱਢ ਪਾ ਕੇ।
ਨਹੀਂ, ਆਪਣੀ ਨਹੀਂ ਛੁੱਟੀ।
ਆਪਾਂ ਤਾਂ ਚਲੋ ਨਹੀਂ ਮੁੱਢ ਭਰਿਆ ਸੀ, ਪਰ ਲੋਕਾਂ ਨੇ
ਭਰਨ ਨਹੀਂ ਦਿੱਤਾ ਸੀਗਾ, ਉਹ ਕਹਿੰਦੇ ਲੇਟ ਹੋ ਗਏ ਤੁਸੀਂ।
ਠੀਕ ਹੈ। ਹਿੰਦੂ ਮਲਕੋਟ ਵੀ ਲਾਸਟ ਚ ਹਰੀ ਸੀ ਇਹ, ਆਪਾਂ ਛੱਡੀ ਸੀ ਉੱਥੇ।
ਹੂੰ, ਹੂੰ, ਹੂੰ।
ਤੇ ਪੰਜਾਬੀ ਵੀ ਲਾਸਟ ਚ ਹਰੀ, ਪੰਜਾਬੀ ਵੀ ਮੈਂ ਨਾਲ ਹੀ ਛੱਡੀ ਸੀ ਬਾਜੀ, ਤੇ ਫਿਰ ਇਹ ਤਿੰਨ ਵਾਰੀ ਜਿੱਤ ਗਈ। ਕਬੂਤਰੀ ਛੇ ਬਾਜ਼ੀਆਂ ਛੁੱਟੀ ਹੈ, ਤਿੰਨ ਹਰ ਗਈ, ਤਿੰਨ ਜਿੱਤ ਗਈ। ਕਬੂਤਰ ਛੁੱਟਿਆ ਸੱਤ ਬਾਜ਼ੀਆਂ ਤੇ ਚਾਰ ਜਿੱਤ ਗਿਆ, ਪੰਜ ਜਿੱਤ ਗਿਆ ਤੇ ਦੋ ਹਰ ਗਿਆ। ਇੱਕ ਹੀ ਸਾਲ ਲਗਾਤਾਰ ਕੰਮ ਚੱਲਿਆ। ਆਹ ਦੇਖ ਲਓ ਜੀ, ਛੇ ਬਾਜ਼ੀਆਂ।
2 ਸਾਲ।
ਅੱਛਾ, ਇਹ 2 ਸਾਲ ਉੱਡਿਆ।
ਹਾਂ, ਹਾਂ।
ਤੇ ਆਹ ਇੱਕ ਸਾਲ ਕੰਮ ਚੱਲਿਆ ਲਗਾਤਾਰ। ਛੇ ਵਾਰੀ ਮੁੜੀ ਹੈ ਇੱਕ ਸਾਲ 'ਚ। ਆਹ 2 ਸਾਲਾਂ 'ਚ ਸੱਤ ਬਾਜ਼ੀਆਂ ਉੱਡੇ। ਦੋਨੋਂ ਭੈਣ ਭਰਾ, ਥੋੜ੍ਹਾ ਨੇੜੇ ਕਰਕੇ ਦਿਖਾ। ਕਰੋ ਜੀ ਸ਼ੌਂਕ। ਐ ਦੂਜੀ ਤਰ੍ਹਾਂ ਕਰ, ਇੱਧਰ ਐ ਮੂੰਹ ਐ। ਹਾਂ, ਇੱਦਾਂ ਅਸੀਂ ਸਿੱਖ ਰਹੇ ਹਾਂ ਹੌਲੀ ਹੌਲੀ ਅਜੇ।
ਨਹੀਂ, ਆਪਾਂ ਕਦੇ
ਸ਼ੌਂਕ ਕਰਾਉਣਾ ਬਾਈ ਤੁਹਾਨੂੰ, ਪੱਲੇ ਖੋਲ੍ਹ ਕੇ ਦਿਖਾਓ ਥੋੜ੍ਹੇ ਜਿਹੇ। ਆਹ ਦੇਖ ਲਿਆ ਜੀ, ਭਾਈ ਜੀ ਨੂੰ ਨੌਲੇਜ ਹੈ ਵੀ ਪੱਲਿਆਂ 'ਚ ਕੀ ਚੀਜ਼ ਹੁੰਦੀ ਹੈ, ਸਾਨੂੰ ਤਾਂ ਨਹੀਂ ਪਤਾ। ਆਹ ਦੇਖੋ ਜੀ, ਕਰੋ ਸ਼ੌਂਕ। ਪੰਜੇ ਪੁੰਜੇ ਦਿਖਾ ਦਿਓ ਪੰਜਿਆਂ 'ਚ ਭਰਾਵਾ, ਜੇ ਕਿਸੇ ਨੂੰ ਪਤਾ ਲੱਗੇ ਤਾਂ ਮੈਨੂੰ ਮੈਸੇਜ ਕਰ ਦਿਆ ਜੀ, ਕੀ ਚੀਜ਼ ਦੇਖੀ ਤੁਸੀਂ ਨਾ।
ਸਾਨੂੰ ਵੀ ਗੁਣ ਪਤਾ ਲੱਗ ਜੂ।
ਕਰੋ ਜੀ ਸ਼ੌਂਕ। ਤੇ ਵਿਹਲੇ ਬੈਠੇ ਗੱਲਾਂ ਮਾਰਦੇ ਸੀ ਤੇ ਤੁਹਾਨੂੰ ਸ਼ੌਂਕ ਕਰਾਤਾ। ਬਾਕੀ ਹੋਰ ਬਹੁਤ ਕਬੂਤਰ ਹੈ ਬਾਈ, ਸੀਜ਼ਨ ਦੀਆਂ ਚੰਗੀਆਂ ਬਾਜ਼ੀਆਂ ਜਿੱਦਾਂ 15-20 ਭੜਕਾ ਦਿੰਦਾ ਭੋਲਾ ਜਿਹਾ ਬਣ ਕੇ ਰਾਜਸਥਾਨ 'ਚ ਨਾ। ਤੇ ਸ਼ਰਮਾਉਂਦਾ ਬਹੁਤ ਸੀ ਤੇ ਕਹਿੰਦਾ ਯਾਰ ਮੈਂ ਨਹੀਂ ਵੀਡੀਓ ਵੂਡੀਓ ਬਣਾਉਣੀ, ਮੈਂ ਪੰਪ ਪੁੰਪ ਦੇ ਕੇ ਬਣਵਾ ਹੀ ਲਈ। ਤੇ ਚਲੋ ਫਿਰ ਮਿਲਦੇ ਹਾਂ ਬਾਕੀ ਅੱਗੇ, ਸਤਿ ਸ਼੍ਰੀ ਅਕਾਲ।